ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ, ਦੋ ਹਜ਼ਾਰ ਦੋ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ ਜੀ, ਪਲੱਸ ਟੂ ਪਾਸ, ਮੇਰੇ ਕੋਲ ਮਲੇਰਕੋਟਲਾ ਦੀ ਰਹਿਣ ਵਾਲੀ ਹੈ ਜੀ। ਬਿਊਟੀਸ਼ੀਅਨ ਦਾ ਕੋਰਸ ਕੀਤਾ ਪਲੱਸ ਨੇਲ ਆਰਟ ਦਾ। ਮਾਤਾ ਜੀ ਹੋਮ ਮੇਕਰ, ਪਿਤਾ ਜੀ ਹੋਟਲ ਬਿਜ਼ਨਸ ਹੈਗਾ ਜੀ। ਇੱਕ ਭਰਾ ਜੌਬ ਕਰਦਾ ਜੋ ਅਨਮੈਰਿਡ ਹੈ। ਨੋ ਕਾਸਟ ਇਸ਼ੂ ਹੈ ਇਹਨਾਂ ਨੂੰ। ਲੜਕਾ ਚਾਹੀਦਾ ਇੰਡੀਆ ਜਾਂ ਫਿਰ ਫੋਰਨ ਦਾ ਹੋਵੇ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਲੜਕੀ ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਸਿੰਘ, ਦੋ ਹਜ਼ਾਰ ਇੱਕ ਦਾ ਜਨਮ ਹੈ ਜੀ, ਢੀਂਗਰਾ ਅਰੋੜਾ ਕਾਸਟ ਹੈ ਜੀ, ਪਲੱਸ ਟੂ ਪਾਸ, ਪੰਜ ਫੁੱਟ ਛੇ ਹਾਈਟ ਹੈ ਜੀ। ਲੜਕੇ ਦਾ ਆਪਣਾ ਬਿਜ਼ਨਸ ਹੈ ਜੀ, ਪਿਤਾ ਜੀ ਦਾ ਆਪਣਾ ਵੱਖਰਾ ਬਿਜ਼ਨਸ ਹੈ ਔਰ ਮਾਤਾ ਜੀ ਪਿਤਾ ਜੀ ਦੇ ਨਾਲ ਬਿਜ਼ਨਸ ਕਰਦੇ ਆ, ਠੀਕ ਹੈ ਜੀ। ਏਰੀਆ ਜੀ ਫਗਵਾੜਾ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਇੱਕ ਭਰਾ ਮੈਰਿਡ ਹੈ, ਉਹ ਕੈਨੇਡਾ ਦੇ ਵਿੱਚ ਪੀਆਰ ਹੈਗਾ ਵਾ। ਲੜਕੀ ਚਾਹੀਦੀ ਜੋ ਵਧੀਆ ਹੋਵੇ। ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਬਿਜ਼ਨਸਮੈਨ ਮੰਗਲੀਕ ਲੜਕੇ ਦਾ, ਨਾਮ ਐਸ ਸ਼ਰਮਾ, ਗੋਤ ਹੈ ਜੀ ਅਭਿਲੇਸ਼, ਗ- ਅ, ਕੱਦ ਜੀ ਪੰਜ ਫੁੱਟ ਤਿੰਨ ਇੰਚ, ਜਨਮ ਹੈਗਾ ਜੀ ਇਹਨਾਂ ਦਾ ਉੱਨੀ ਸੌ ਚੁਰਾਨਵੇਂ ਦਾ ਦੁਪਹਿਰ ਦੇ ਢਾਈ ਵਜੇ। ਸਟੱਡੀ ਕੀਤੀ ਨੇ diploma in computer and software, ਠੀਕ ਹੈ ਜੀ। ਏਰੀਆ ਜੀ ਫਗਵਾੜਾ। ਵਰਕ ਕਰਦੇ ਪਏ ਜੀ assistant store manager plus gents ਦੇ ਜੋ ਅਸੈਸਰੀਜ਼ ਹੁੰਦੇ ਨੇ, ਲਾਈਕ ਬੈਲਟ ਹੋ ਗਈ, ਵਾਲਟ ਹੋ ਗਿਆ ਤੇ ਇੱਤਰ ਦਾ ਆਨਲਾਈਨ ਆਨਲਾਈਨ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਠੀਕ ਹੈ ਜੀ। ਪਿਤਾ ਜੀ ਜੋ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਹੈ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਮੰਗਲੀਕ ਹੋਵੇ, ਐਜੂਕੇਟਿਡ ਹੋਵੇ, ਸ਼ਰਮਾ ਕਾਸਟ ਨੂੰ ਪਹਿਲ ਹੈ ਜੀ। ਨੋ ਡਿਮਾਂਡ, ਸਿੰਪਲ ਮੈਰਿਜ। ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਸਾਬਤ ਸੂਰਤ, ਮਤਲਬ ਕਿ ਅ, ਪੂਰੇ ਕੇਸ ਰੱਖੇ ਹੋਏ ਜੀ ਬੱਚੇ ਨੇ, ਕੈਨੇਡਾ ਪੀਆਰ। ਲੜਕੇ ਦਾ ਨਾਮ ਸਿੰਘ ਮਠਾਰੂ, ਰਾਮਗੜੀਆ ਕਾਸਟ ਹੈ ਜੀ, ਉੱਨੀ ਸੌ ਅਠਾਨਵੇਂ ਦਾ ਜਨਮ, ਛੇ ਫੁੱਟ ਹਾਈਟ ਹੈ ਜੀ ਬੱਚੇ ਦੀ। ਸਟੱਡੀ ਕੀਤੀ ਇਹਨਾਂ ਨੇ highest level of education diploma general science ਔਰ ਵਰਕ ਕਰਦੇ ਪਏ ਜੀ ਸੈਲਫ ਇੰਪਲੋਏ ਜੀ ਸਰੀ ਕੈਨੇਡਾ ਦੇ ਵਿੱਚ। ਏਰੀਆ ਜੀ ਜਗਰਾਉਂ, ਲੁਧਿਆਣਾ। ਮਾਤਾ ਜੀ, ਪਿਤਾ ਜੀ ਪਰਿਵਾਰ ਵਿੱਚ ਔਰ ਲੜਕੀ ਚਾਹੀਦੀ ਹੈ ਜੋ ਕੈਨੇਡਾ ਵਿੱਚ ਹੋਵੇ, ਠੀਕ ਹੈ। ਜੇ ਇੰਡੀਆ ਤੋਂ ਹੋ ਗਈ ਹੈ, ਪੰਜਾਬ ਤੋਂ ਹੋ ਗਈ ਤੇ ਫਿਰ ਐਜੂਕੇਟਿਡ ਹੋਵੇ। ਲੜਕੀ ਦੀ ਹਾਈਟ ਮਿਨੀਮਮ ਪੰਜ ਫੁੱਟ ਪੰਜ ਇੰਚ ਹੋਵੇ ਔਰ ਰਾਮਗੜੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤਾ ਜੀ ਵੈਲ ਸੈਟਲਡ ਅੰਮ੍ਰਿਤਧਾਰੀ ਸਿੱਖ ਲੜਕੇ ਦਾ ਜੀ, ਨਾਮ ਸਿੰਘ, ਕਾਸਟ ਕੰਬੋਜ, ਉੱਨੀ ਸੌ ਤਰਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਸੱਤ ਬੱਚੇ ਦੀ ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੈ, B C A plus I T I course ਕੀਤਾ, ਰੇਲਵੇ ਅਪ੍ਰੈਂਟਿਸ, ਠੀਕ ਹੈ ਜੀ। ਵਰਕ ਹੈ ਜੀ ਆਪਣਾ ਇਹਨਾਂ ਦਾ, ਵੈਲ ਸੈਟਲਡ ਬਿਜ਼ਨਸ ਹੈ ਜੀ। ਪਿਤਾ ਜੀ ਪ੍ਰਾਈਵੇਟ ਸੈਕਟਰ ਦੇ ਵਿੱਚ ਵਰਕ ਕਰਦੇ ਪਏ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਹੈ ਜੀ। ਪ੍ਰੈਫਰੈਂਸ ਕਰਦੇ ਲੜਕੀ ਸਿੰਪਲ ਹੋਵੇ ਔਰ ਜੋ ਪਰਿਵਾਰ ਵਾਲਿਆਂ ਦੀ ਰਿਸਪੈਕਟ ਕਰਦੀ ਹੋਵੇ, ਵੱਡਿਆਂ ਦੀ ਰਿਸਪੈਕਟ ਕਰਦੀ ਹੋਵੇ, ਪਰਿਵਾਰ ਵਾਲਿਆਂ ਨਾਲ ਰਲ ਮਿਲ ਕੇ ਰਹਿ ਸਕੇ। ਹੋਰ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਸਾਈਪਰਸ ਵਾਲੀ ਲੜਕੀ ਦਾ ਜੀ, ਸਾਈਪਰਸ ਵਰਕ ਪਰਮਿਟ ਤੇ ਹੈ, ਠੀਕ ਹੈ ਜੀ। ਨਾਮ ਕੌਰ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਛੇ ਹਾਈਟ ਹੈ ਜੀ, ਵੈਸ਼ਨੋ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ, ਮਜਬੀ ਸਿੱਖ ਫੈਮਿਲੀ ਹੈ, ਕਾਸਟ ਹੈ ਜੀ ਇਹਨਾਂ ਦੀ। ਔਰ ਸਟੱਡੀ ਕੀਤੀ ਬੇਟੀ ਨੇ ਬੀ ਬੀ ਏ ਪਲੱਸ ਇੱਕ ਸਾਲ ਦਾ ਕੰਪਿਊਟਰ ਡਿਪਲੋਮਾ ਵੀ ਕੀਤਾ ਹੋਇਆ, ਵਰਕ ਪਰਮਿਟ ਤੇ ਨੇ ਸਾਈਪਰਸ ਦੇ ਵਿੱਚ, ਠੀਕ ਹੈ। ਔਰ ਇੱਕ ਬ੍ਰਦਰ ਹੈ ਜੀ ਇਹਨਾਂ ਦਾ, ਏਰੀਆ ਜੀ ਖੰਨਾ। ਔਰ ਲੜਕਾ ਚਾਹੀਦਾ ਜੋ Europe, U K, Canada, Australia, New Zealand ਦਾ ਪੀ ਆਰ ਹੋਵੇ। ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਜਿਹੜੀ ਲੜਕੀ ਫੋਰਨ ਜਾਣ ਦੀ ਚਾਹਵਾਨ ਹੈਗੀ ਹੈ, ਵਿਆਹ ਪੱਕਾ ਕਰਨਾ ਵਾ, ਜ਼ਰੂਰ ਸੰਪਰਕ ਕਰਨਾ ਜੀ। ਲੜਕੀ ਨੇ ਆਈਲੈਟਸ ਕੀਤੀ ਹੋਵੇ, ਸਾਢੇ ਛੇ ਬੈਂਡ ਹੋਣ ਜੀ। ਔਰ ਲੜਕੇ ਦਾ ਨਾਮ ਹਾਈਡ ਰੱਖਿਆ ਗਿਆ ਜੀ, ਉੱਨੀ ਸੌ ਇਕਾਨਵੇਂ ਦਾ ਜਨਮ, ਛੇ ਫੁੱਟ ਹਾਈਟ ਹੈ ਜੀ ਔਰ ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈ। ਪਿਤਾ ਜੀ ਸਰਕਾਰੀ ਪੁਲਿਸ ਤੋਂ ਰਿਟਾਇਰਡ ਹੈਗੇ ਨੇ ਔਰ ਮਾਤਾ ਜੀ ਹੋਮ ਮੇਕਰ ਨੇ। ਇੱਕ ਭੈਣ ਜੋ ਅਨਮੈਰਿਡ ਹੈ, ਏਰੀਆ ਹੁਸ਼ਿਆਰਪੁਰ ਹੈ ਜੀ। ਜੇਕਰ ਲੜਕੀ ਕੈਨੇਡਾ ਜਾਂ ਫਿਰ ਅਮੈਰੀਕਾ ਦੀ ਪੀਆਰ ਆ, ਉਹ ਵੀ ਇਹਨਾਂ ਜ਼ਰੂਰ ਸੰਪਰਕ ਕਰਨੀਆਂ ਕਰ ਸਕਦੀਆਂ ਜੀ। ਔਰ ਸਾਢੇ ਛੇ ਬੈਂਡ ਵਾਲੀ ਲੜਕੀ ਵੀ ਇਹਨਾਂ ਜ਼ਰੂਰ ਸੰਪਰਕ ਕਰੇ, ਕਿਉਂਕਿ ਲੜਕੇ ਨੇ ਪੱਕਾ ਵਿਆਹ ਕਰਕੇ ਬਾਹਰ ਹੀ ਲੈ ਕੇ ਜਾਣਾ ਲੜਕੀ ਨੂੰ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ। ਰਿਸ਼ਤਾ ਹੈ ਜੀ ਵੈਲ ਸੈਟਲਡ ਰਾਮਗੜੀਆ ਲੜਕੇ ਦਾ ਜੀ, ਨਾਮ ਸਿੰਘ, ਕਾਸਟ ਰਾਮਗੜੀਆ ਹੁੰਜਨ ਗੋਤਰ ਹੈ ਜੀ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ ਜੀ, ਟਰਬਨ ਵੀਅਰ ਹੈ ਜੀ। ਲੜਕਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜੀ। ਮਾਸਟਰ ਆਫ ਕੰਪਿਊਟਰ ਐਪਲੀਕੇਸ਼ਨਸ ਕੀਤੀ ਹੋਈ ਹੈ ਲੜਕੇ ਨੇ ਔਰ ਸੌਫਟਵੇਅਰ ਡਿਵੈਲਪਰ ਵਰਕ ਕਰਦੇ ਪਏ ਜੀ। ਸਮਾਰਟ ਇਨਕਮ ਹੈ ਜੀ ਇਹਨਾਂ ਦੀ। ਪਿਤਾ ਜੀ ਨਹੀਂ ਹੈਗੇ, ਬਿਜ਼ਨਸਮੈਨ ਸੀ ਪਰ ਹੁਣ ਨਹੀਂ ਹੈਗੇ। ਮਾਤਾ ਜੀ ਹੋਮਮੇਕਰ ਨੇ। ਇੱਕ ਸਿਸਟਰ ਹੈ ਜੋ ਜੌਬ ਕਰਦੀ ਹੈ ਜੀ, ਇੱਕ ਬ੍ਰਦਰ ਹੈ ਜੋ ਆਸਟ੍ਰੇਲੀਆ ਦੇ ਵਿੱਚ ਹੀ ਹੈ। ਔਰ ਲੜਕੀ ਚਾਹੀਦੀ ਹੈ ਜੋ ਵੈਲ ਐਜੂਕੇਟਿਡ ਹੋਵੇ, ਡੀਸੈਂਟ ਹੋਵੇ। ਅੰਮ੍ਰਿਤਸਰ ਔਰ ਜਲੰਧਰ ਵਾਲਿਆਂ ਨੂੰ ਪਹਿਲ ਹੈ ਔਰ ਬਾਕੀ ਸ਼ਹਿਰ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਰਾਧਾ ਸਵਾਮੀ ਪਰਿਵਾਰ ਤੋਂ ਮੰਗਲੀਕ ਲੜਕੇ ਦਾ, ਵੈਸ਼ਨੋ ਹੈ ਜੀ ਲੜਕਾ ਔਰ ਵਧੀਆ ਫੈਮਿਲੀ ਹੈ, ਠੀਕ ਹੈ ਜੀ। ਨਾਮ ਐਸ ਭਰਦਵਾਜ ਜੀ, ਸਿੰਗਲ ਸਨ ਹੈ, ਕੋਈ ਭੈਣ ਭਰਾ ਨਹੀਂ, ਸਿੰਗਲ ਸਨ ਹੈ ਜੀ। ਉੱਨੀ ਸੌ ਅਠਾਸੀ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ ਜੀ, ਟੈਂਥ ਪਾਸ। ਲੜਕਾ ਵੈਸ਼ਨੋ ਹੈ ਜੀ, ਕੋਈ ਨਸ਼ਾ ਨਹੀਂ ਕਰਦਾ ਔਰ ਜੌਬ ਕਰਦੇ ਪਏ ਜੀ ਰੈਡੀਮੇਡ ਗਾਰਮੈਂਟ ਸ਼ੋਰੂਮ ਦੇ ਵਿੱਚ ਔਰ ਪਿਤਾ ਜੀ ਹੈ ਜੋ ਉਹ ਵੀ ਜੌਬ ਕਰਦੇ ਹੈ ਜੀ, ਮਾਤਾ ਜੀ ਹੋਮ ਮੇਕਰ ਨੇ। ਇਹਨਾਂ ਦਾ ਆਪਣਾ ਘਰ ਹੈ ਜੀ ਲੁਧਿਆਣੇ ਦੇ ਵਿੱਚ। ਲੜਕੀ ਚਾਹੀਦੀ ਹੈ, ਸਿੰਪਲ ਹੋਵੇ, ਘਰੇਲੂ ਹੋਵੇ, ਨੋ ਡਿਮਾਂਡਸ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ Canada work permit single son ਦਾ, ਕਾਸਟ ਰਾਮਗੜੀਆ ਜੀ, ਸਿੰਗਲ ਸਨ ਹੈ। ਨਾਮ ਸਿੰਘ, ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਵੈਸ਼ਨੋ ਹੈ ਜੀ ਲੜਕਾ ਔਰ ਸਟੱਡੀ ਕੀਤੀ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ ਦੀ ਔਰ ਵਰਕਿੰਗ ਕਰਦੇ ਪਏ ਟਰੱਕਿੰਗ ਕੰਪਨੀ ਦੇ ਵਿੱਚ ਬਰੈਂਪਟਨ ਦੇ ਵਿੱਚ ਔਰ ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਜੀ ਇਹਨਾਂ ਦਾ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ ਹੈ ਜੀ, ਸਿੰਗਲ ਸਨ ਹੈ। ਲੜਕੀ ਚਾਹੀਦੀ ਹੈ ਜੀ ਰਾਮਗੜੀਆ ਫੈਮਿਲੀ ਤੋਂ ਹੋਵੇ ਜਾਂ ਫਿਰ ਅਪਰ ਕਾਸਟ ਤੋਂ ਹੋਵੇ ਔਰ ਲੋਕੇਸ਼ਨ ਬਰੈਂਪਟਨ ਵਾਲੀ ਲੜਕੀ, ਮਤਲਬ ਕਿ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਜਿਹੜੀ ਲੜਕੀ ਬਰੈਂਪਟਨ ਰਹਿੰਦੀ ਹੋਵੇ, ਸੋ ਉਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਮਤਲਬ ਲੜਕੇ ਦੀ ਕਟਿੰਗ ਹੈ ਔਰ ਓਕੇਸ਼ਨਲੀ ਇਹ ਟਰਬਨ ਵੀ ਵੇਅਰ ਕਰ ਲੈਂਦੇ, ਠੀਕ ਹੈ ਜੀ। ਵਾਹਿਗੁਰੂ ਰਿਸ਼ਤਾ ਜੀ ਗੁਵਾਟੀ ਵਾਲੀ ਲੜਕੀ ਦਾ, ਨਾਮ ਕੌਰ, ਪੰਜ ਫੁੱਟ ਦੋ ਹਾਈਟ ਹੈ ਜੀ, ਜਨਮ ਉੱਨੀ ਸੌ ਤਿਰਾਸੀ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ। ਲੜਕੀ ਬਹੁਤ ਸੋਹਣੀ ਹੈ ਜੀ, ਪਲੱਸ ਟੂ ਪਾਸ ਹੈ ਔਰ ਉੱਨੀ ਸੌ ਤਿਰਾਸੀ ਦਾ ਜਨਮ ਹੈ ਜੀ, ਡਿਵੋਰਸ ਹੋਇਆ ਪਿਆ, ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਤੇ ਚਾਰ ਭੈਣਾਂ, ਠੀਕ ਹੈ ਜੀ। ਗੁਹਾਟੀ ਅਸਾਮ ਦੇ ਰਹਿਣ ਵਾਲੇ ਹੈ। ਲੜਕਾ ਚਾਹੀਦਾ ਜੋ ਵਧੀਆ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਜੱਟ ਸਿੱਖ ਲੜਕੇ ਦਾ ਜੀ, ਨਾਮ ਸਿੰਘ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, ਉੱਨੀ ਸੌ ਨੱਬੇ ਦਾ ਜਨਮ, B A computer diploma plus A C diploma ਵੀ ਇਹਨਾਂ ਨੇ ਕੀਤਾ ਹੋਇਆ ਜੀ। ਉਹ ਸਰਕਾਰੀ ਨੌਕਰੀ ਕਰਦੇ ਪਏ ਹੈ। ਪਿਤਾ ਜੀ ਸਰਕਾਰੀ ਰਿਟਾਇਰਡ ਹੈਗੇ, ਮਾਤਾ ਜੀ ਹੋਮ ਮੇਕਰ ਹੈ ਜੀ। ਏਰੀਆ ਇਹਨਾਂ ਦਾ ਅੰਬਾਲਾ ਔਰ ਦੋ ਬ੍ਰਦਰ ਹੈ ਜੀ, ਦੋਨੋਂ ਮੈਰਿਡ ਨੇ ਔਰ wellsettled ਨੇ। ਲੜਕੀ ਚਾਹੀਦੀ ਹੈ ਜੀ ਜਿਹੜੀ ਵਧੀਆ ਹੋਵੇ, ਐਨ ਆਰ ਆਈ ਹੋਵੇ ਜਾਂ ਫਿਰ ਪੰਜਾਬ ਦੇ ਰਹਿਣ ਵਾਲੀ ਹੋਵੇ। ਜਨਰਲ ਕਾਸਟ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜੀਆ ਲੜਕੇ ਦਾ ਜੀ, ਲੜਕਾ ਵੈਸ਼ਨੋ ਹੈ ਜੀ, ਨਾਮ ਸਿੰਘ, ਵੈਸ਼ਨੋ ਲੜਕਾ, ਰਾਮਗੜੀਆ ਕਾਸਟ ਹੈ ਜੀ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਛੇ ਇੰਚ ਹੈ ਜੀ, ਬਾਰ੍ਹਵੀਂ ਪਾਸ ਹੈ ਜੀ, ਵਰਕ ਖਰਾਦ ਦਾ ਕੰਮ ਕਰਦੇ, ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਸਿੰਪਲ ਘਰੇਲੂ, ਸਿੰਪਲ ਚੁੰਨੀ ਚੜਾਵਾ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਦੇ ਨਾਲ।